ਨਾਮ ਜਸਮੇਲ ਸਿੰਘ ਆ ਜੀ, ਜ਼ਿਲ੍ਹਾ ਮੋਗਾ, ਪਿੰਡ ਫਤਿਹਗੜ੍ਹ ਕੋਰੋਡਾਣਾ ਵਾ। ਛੇ ਰੁਪਈਏ ਵਾਲੀ ਲਾਟਰੀ 'ਚ ਇੱਕ ਕਰੋੜ ਦਾ ਇਨਾਮ ਲੱਗਿਆ ਜੀ ਕੱਲ੍ਹ।
ਕਿੱਦਾਂ ਤੁਹਾਨੂੰ ਪਤਾ ਲੱਗਿਆ ਜਿਹੜੀ ਅੱਜ ਲਾਟਰੀ ਨਿਕਲੀ ਹੈ?
ਇੱਕ ਕੱਲ੍ਹ ਹੀ ਮੈਂ ਲਾਟਰੀ ਪਾਈ ਸੀਗੀ ਗਿਆਰਾਂ ਕੁ ਵਜੇ ਤੇ ਮੈਨੂੰ ਸਵਾ ਕੁ ਇੱਕ ਵਜੇ ਜੀਰਾ ਤੋਂ ਲਾਟਰੀ ਸ਼ਰਮਾ ਲਾਟਰੀ ਸਟਾਲ ਵਾਲੇ ਦਾ ਫੋਨ ਆਇਆ ਕਿ ਤੁਹਾਡੀ ਲਾਟਰੀ ਲੱਗ ਗਈ ਆ। ਤੇ ਮੈਨੂੰ ਇੱਕ ਵਾਰ ਤਾਂ ਯਕੀਨ ਹੀ ਨਹੀਂ ਹੋਇਆ ਇਸ ਗੱਲ ਤੇ ਵੀ, ਫਿਰ ਮੈਂ ਦੁਬਾਰਾ ਇਹਨਾਂ ਤੋਂ ਕਨਫਰਮ ਕੀਤਾ ਤੇ ਫਿਰ ਮੈਨੂੰ ਯਕੀਨ ਹੋਇਆ। ਮੈਂ ਜਦੋਂ ਟਿਕਟ ਦੇਖ ਕੇ ਮਿਲਾਈ ਵੀ ਛੇ ਰੁਪਈਏ 'ਚ ਮੈਨੂੰ ਇੱਕ ਕਰੋੜ ਰੁਪਏ ਦਾ ਇਨਾਮ ਲੱਗਾ।
ਕੀ ਸੁਪਨਾ ਕੀ ਸੀਗਾ ਲਾਟਰੀ ਪਾਉਣ ਦਾ ਜਿਹੜਾ ਅੱਜ ਨਿਕਲੀ ਹੈ? ਕਿੰਨੀ ਕੀ ਖੁਸ਼ੀ ਹੈ ਔਰ ਕੀ ਸੋਚ ਕੇ ਪਾਈ ਸੀਗੀ ਕਿ ਜੇ ਅੱਜ ਲਾਟਰੀ?
ਖੁਸ਼ੀ ਬਹੁਤ ਜ਼ਿਆਦਾ ਵਾ ਜੀ। ਪਹਿਲਾਂ ਵੀ ਇੱਕ ਇੱਕ ਅੱਧੀ ਵਾਰੀ ਕਿਸਮਤ ਅਜਮਾਈ ਆ, ਪਰ ਕੱਲ੍ਹ ਮੈਂ ਅਚਾਨਕ ਮਾਤਾ ਦੇ ਜਾ ਰਿਹਾ ਸੀਗਾ ਜੀਰਾ, ਉੱਥੇ ਸ਼ੂਗਰ ਮਿੱਲ ਵਿੱਚ ਮਾਤਾ ਦੀ ਜਗ੍ਹਾ ਵਾ, ਉੱਥੇ ਮੱਥਾ ਟੇਕਣ ਜਾ ਰਿਹਾ ਸੀ। ਜਾਂਦੇ ਹੋਏ ਨੇ ਮੈਂ ਇਹ ਟਿਕਟ ਖਰੀਦੀ ਤੇ ਮੈਨੂੰ ਸਮਝੋ ਵੀ ਪ੍ਰਮਾਤਮਾ ਨੇ ਜਾਂ ਮਾਤਾ ਨੇ ਇੱਕ ਗੱਫਾ ਹੀ ਦੇ ਦਿੱਤਾ ਆਪਦੇ ਵੱਲੋਂ।
ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਵਿੰਦਰ ਸਿੰਘ ਇਸ ਟਾਈਮ ਖੜਾ ਆਪਣੀ ਐਨਕੇ ਏਜੰਸੀ ਵਾਲੀ ਬ੍ਰਾਂਚ ਦੇ। ਕੱਲ ਆਪਣੇ ਕੋਲ ਕਰੋੜ ਰੁਪਇਆ ਨਿਕਲਿਆ ਜੀ। ਐਨਕੇ ਏਜੰਸੀ ਦੇ ਜੀਰੇ ਵਿੱਚ ਸਟਾਲ ਹੈਗਾ ਜੀ, ਸ਼ਰਮਾ ਜੀ ਲੋਟਰੀ ਸਟਾਲ ਜੀਰਾ। ਉੱਥੇ ਛੇ ਰੁਪਈਆਂ ਦੀ ਟਿਕਟ ਦੇ ਵਿੱਚ ਹਾਈਐਸਟ ਪ੍ਰਾਈਜ਼ ਹੈ ਜੀ ਇੱਕ ਕਰੋੜ ਦਾ। ਉਹ ਕੱਲ੍ਹ ਆਪਣੇ ਕੋਲ ਨਿਕਲ ਆਇਆ ਹੈ। ਅੱਗੇ ਸੈਕਿੰਡ ਪ੍ਰਾਈਜ਼ ਨਿਕਲਦਾ ਹੈ ਨੌਂ ਹਜ਼ਾਰ ਦਾ। ਕਿੰਨੀ ਵਾਰੀ ਨਿਕਲਿਆ ਜੀ? ਕਰੋੜ ਦਾ ਇਨਾਮ ਹਰ ਵਾਰੀ ਰਹਿ ਜਾਂਦਾ ਹੈ। ਕੱਲ੍ਹ ਇਤਿਹਾਸ ਰਚਿਆ ਗਿਆ, ਇੱਕ ਕਰੋੜ ਦਾ ਇਨਾਮ ਨਿਕਲ ਆਇਆ ਛੇ ਰੁਪਈਆਂ ਦੇ ਵਿੱਚ। ਛੇ ਰੁਪਈਏ ਤੁਹਾਨੂੰ ਕੋਈ ਕੋਲਡ ਡਰਿੰਕ ਤੱਕ ਨਹੀਂ ਪੁੱਛਦਾ। ਡੀਅਰ ਕੰਪਨੀ ਨੇ ਇੱਕ ਕਰੋੜ ਦਾ ਇਨਾਮ ਕੱਢ ਦਿੱਤਾ ਜੀ। ਇਹ ਐਨਕੇ ਏਜੰਸੀ ਦਾ ਜਿਹੜਾ ਸਟਾਲ ਹੈ ਜੀਰੇ ਦੇ ਵਿੱਚ, ਇੱਥੇ ਟਿਕਟ ਨਹੀਂ ਮਿਲਦੀ, ਇੱਥੇ ਤੁਹਾਨੂੰ ਸੁਪਨੇ ਦੀ ਚਾਬੀ ਮਿਲਦੀ ਹੈ ਜੀ। ਛੇ ਰੁਪਏ ਦੀ ਟਿਕਟ ਦੇ ਵਿੱਚ ਇੱਕ ਕਰੋੜ ਦਾ ਕੱਲ੍ਹ ਇਨਾਮ ਨਿਕਲ ਆਇਆ। ਇਹ ਭਾਜੀ, ਇਹ- ਇਹਨਾਂ ਨੂੰ ਇਹ ਕਹਿੰਦੇ, ਮੈਨੂੰ ਐ ਲੱਗਦਾ ਹੈ ਜਿਵੇਂ ਉਹਨੇ ਕੋਈ ਸੈਲੀਬ੍ਰਿਟੀ ਬਣ ਗਿਆ। ਇਹਨਾਂ ਦੀ ਇੰਨੀ ਪ੍ਰਮੋਸ਼ਨ ਹੋ ਚੁੱਕੀ ਹੈ ਜੀ। ਛੇ ਰੁਪਏ ਦੇ ਵਿੱਚ ਇਹਨਾਂ ਦੀ ਕਿਸਮਤ ਬਦਲ ਗਈ। ਕਿੰਨੇ ਸੁੱਖ, ਕਿੰਨੇ ਦੁੱਖ ਕੱਟੇ ਗਏ ਇਹਨਾਂ ਦੇ, ਇੱਕ ਕਰੋੜ ਦਾ ਇਨਾਮ ਨਿਕਲ ਆਇਆ ਜੀ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡਾ ਸਟਾਲ ਜੀ ਸ਼ਰਮਾ ਲਾਟਰੀ ਸਟਾਲ ਜੀਰਾ ਦੇ ਵਿੱਚ ਆ। ਸਾਡਾ ਲਾਟਰੀ ਸਟਾਲ ਬੱਸ ਸਟੈਂਡ ਦੇ ਬਿਲਕੁਲ ਦੋ ਨੰਬਰ ਗੇਟ ਦੇ ਨਾਲ, ਸ਼ੋਪ ਨੰਬਰ ਬਾਈ, ਟ੍ਰੈਫਿਕ ਦਫ਼ਤਰ ਦੇ ਬਿਲਕੁਲ ਨਾਲ ਆਪਣਾ ਸਟਾਲ ਹੈ ਜੀ। ਕੱਲ੍ਹ ਇਹ ਸਾਡੇ ਭਰਾ ਸਾਡੇ ਕੋਲ ਆਏ ਨੇ। ਕੱਲ੍ਹ ਇਹਨਾਂ ਨੇ ਛੇ ਰੁਪਏ ਦੀ ਟਿਕਟ ਖਰੀਦੀ ਸੀ, ਉਹਨਾਂ 'ਚ ਇਹਨਾਂ ਦਾ ਇੱਕ ਕਰੋੜ ਰੁਪਏ ਦਾ ਇਨਾਮ ਲੱਗਿਆ ਸਾਡੇ ਕੋਲ। ਆਹ ਟਿਕਟ ਨੰਬਰ ਆ ਛਪੰਜਾ ਈ ਬਿਆਲੀ ਇੱਕ ਸੌ ਚਾਲੀ। ਕੱਲ੍ਹ ਇੱਕ ਵੱਜ ਕੇ ਪੰਜ ਮਿੰਟ ਤੇ ਸਾਨੂੰ ਐਨਕੇ ਏਜੰਸੀ ਵਾਲਿਆਂ ਦਾ ਫੋਨ ਆਇਆ, ਸਾਡੀ ਏਜੰਸੀ ਐਨਕੇ ਏਜੰਸੀ, ਉਹਨਾਂ ਦਾ ਫੋਨ ਆਇਆ ਸਾਨੂੰ, ਉਹਨਾਂ ਦੱਸਿਆ ਤੁਹਾਡੇ ਕੋਲ ਇੱਕ ਕਰੋੜ ਦਾ ਇਨਾਮ ਲੱਗਿਆ।